ਕੌਡੀ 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 ਕੌਡੀ।
ਫਿਰੇ ਜਵਾਨੀ, ਇਧਰਲੇ ਪਾਸੇ ਜਵਾਨੀ ਲੋਡੀਆਂ ਪਾਉਂਦੀ ਫਿਰਦੀ ਹੈ, ਜੀਵਨ ਦੀ ਰੇਡ ਹੈ ਇਧਰਲੇ ਪਾਸੇ। ਹੇ ਬਲ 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 ਬਲ, ਗੋਪੀ ਦਾ ਚੇਲਾ ਲੁੱਟ ਗਿਆ ਮੇਲਾ। ਪਤਾਪੁਰੀਏ ਦੀ ਖੇਡ ਨੂੰ ਕਿਹੜੇ ਕਿਹੜੇ ਪਿਆਰ ਕਰਦੇ। ਗਿਆਰਾਂ ਹਜ਼ਾਰ, ਦਸ ਹਜ਼ਾਰ ਬਣ ਜਾਣਾ, ਦਸ ਹਜ਼ਾਰ ਬਣ ਜਾਣਾ। ਦੋ ਲਾ ਦਿੱਤੇ ਐ, ਇੱਕ ਬਣੇ, ਇੱਕ ਰਹਿ ਗਿਆ, ਦਸ ਹਜ਼ਾਰ ਹੈ। ਫਰੰਦੀਪੁਰੀਆ ਟੁੱਟ ਕੇ ਲੱਗਿਆ, ਹੁਣ ਤਾੜੀਆਂ ਵੱਜਣੀਆਂ। ਮੱਲੀ ਪਰਿਵਾਰ ਦਾ ਹੀਰਾ ਰੂਬੀ ਕੌਣ ਦਾ ਸਨਮਾਨਿਆ ਹੋਇਆ ਵੱਡਾ ਮੱਲ। ਆਓ ਸਾਹਮਣੇ, ਵਾਹ। ਫਰ-
ਮਨਪ੍ਰੀਤ ਸਰਾਂ ਪੁਰਤਗਾਲ ਕਹਿੰਦਾ ਵੀ ਫਰੰਦੀਪੁਰੀਏ ਦੇ ਦੋ ਗਿਆਰਾਂ ਸੌ ਦੇ ਐ, ਪੁਰੀਏ ਦੇ ਦੋ ਕਹਿੰਦਾ ਗਿਆਰਾਂ ਸੌ ਦੇ ਐ, ਪਰ ਆਹ ਤੱਕ ਦੇ ਖੇਡ ਮੈਦਾਨ ਚ ਚੱਕ।
ਹੇ ਏਕਮ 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 ਤੋਂ ਭੱਜਣਾ ਮੁਸ਼ਕਲ ਹੈ, ਏਕਮ ਤੋਂ ਭੱਜਣਾ ਮੁਸ਼ਕਲ ਹੈ। ਵੱਜ ਗਿਆ ਢੋਲ ਤੇ ਡੱਗਾ, ਪੈ ਗਏ ਭੰਗੜੇ, ਪੈ ਗਏ ਭੰਗੜੇ ਬਿਨਾਂ ਢੋਲ ਤੋਂ। ਉਹ ਮਾਣੇ ਵਾਲੋ ਜੇ ਤਾਂ ਖੋਜਣਾ ਮਿੱਤਰਾਂ ਦੇ ਨਾਲ ਬੈਠਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸੇਵਕ ਦੀ ਰੇਡ ਹੈ। ਤਲਵੰਡੀ ਵਾਲਾ ਕਬੱਡੀ ਕਬੱਡੀ ਕਰਦਾ ਹੈ। ਟੱਕਰ ਕਿਹਦੇ ਨਾਲ ਹੈ? ਬੱਬਾ ਤਿਆਰ ਹੈ, ਏਕਮ ਤਿਆਰ ਹੈ, ਨਾਲ ਅੱਚੀ ਤਿਆਰ ਹੈ। ਹੁਣ ਟੱਕਰ ਕਿਹਦੇ ਨਾਲ? ਹੇ ਬੱਲੇ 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 ਬੱਲੇ। ਓਏ ਫਤਿਹਪੁਰੀਏ ਨੇ ਲਾਤਾ ਗਿਆਰਾਂ ਹਜ਼ਾਰ ਦਾ। ਦਵਿੰਦ ਹੋਣਗੇ ਮੇਰੇ ਪੰਜਾਬੀ ਵੀਰਿਓ। ਉਧਰ ਆਪਾਂ ਤੱਕਾਂਗੇ ਗੱਲਾਂ ਕਹਿੰਦੇ ਇਕਵੰਜਾ ਇਕਵੰਜਾ ਸਦੀਆਂ, ਕੋਈ ਇੰਗਲੈਂਡ ਦੇ ਵਿੱਚੋਂ, ਕੋਈ ਅਮਰੀਕਾ ਦੇ ਵਿੱਚੋਂ। ਸ਼ਾਹ ਪਰਿਵਾਰ ਵੀ ਕਹਿੰਦੇ ਲਾਈਵ ਕਬੱਡੀ ਦਾ ਆਨੰਦ ਮਾਣੀ ਜਾ ਰਿਹਾ ਹੈ। ਪਰ ਇਧਰਲੇ ਪਾਸੇ ਹੇ ਦਵਿੰਦਰ ਸਰਾਂ ਬੋਬੀ ਯੂ ਐਸ ਏ, ਦਵਿੰਦਰ ਸਰਾਂ ਇੰਗਲੈਂਡ, ਇਕਵੰਜਾ ਸੌ, ਇਕਵੰਜਾ ਸੌ, ਇਕਵੰਜਾ ਸੌ, ਇਕਵੰਜਾ ਸੌ ਦੋਵਾਂ ਦੇ ਉੱਤੇ ਇਕਵੰਜਾ ਸੌ। ਆ ਫਰੰਦੀਪੁਰੀ ਸੋਢੀ ਬਾਬਾ ਤਰਨਾ ਦਲ ਤੇ ਨਾਲ ਇੰਦਰ ਦੇ ਸਰਪੰਚ ਕਾਲੇ ਕੇ ਬਹੁਤ ਵੱਡਾ ਮਾਣ ਪਿਆਰ ਹੈ। ਸਿੰਘ ਸਾਹਿਬਾਨ ਜੀ ਗਰਾਊਂਡ ਖਾਲੀ ਕਰ ਦਈਏ, ਮੈਚ ਥੋੜਾ ਬਾਕੀ ਹੈ। ਇਧਰਲੇ ਪਾਸੇ ਰੌਲਾ ਰੱਪਾ ਪੈ ਗਿਆ, ਏਕਮ ਨੂੰ ਦੁਨੀਆ ਪਿਆਰ ਕਰਦੀ ਹੈ। ਫਰੰਦੀਪੁਰੀ ਦਾ ਚੇਲਾ ਹੇ ਆ ਹੇ ਆ ਫਰੰਦੀ ਖੁੱਲੇ ਮਿੱਤਰਾਂ ਦੇ ਖਰਚੇ ਉਹਨਾਂ ਖੁੱਲਾ ਰੱਬ ਸਾਨੂੰ ਦਈ ਜਾਂਦਾ ਹੈ। ਜਿੰਨੇ ਖੁੱਲੇ ਮਿੱਤਰਾਂ ਦੇ ਖਰਚੇ ਉਹਨਾਂ ਖੁੱਲਾ ਰੱਬ ਸਾਨੂੰ ਦਈ ਜਾਂਦਾ ਹੈ। ਫਰੰਦੀਪੁਰੀਆ ਏਕਮ, ਇਹ ਫਰੰਦੀਪੁਰੀਆ ਇਧਰਲੇ ਪਾਸੇ ਟੱਕਰ, ਫਰੰਦੀਪੁਰੀਆ ਦੀ ਟੱਕਰ ਕਹਿੰਦੇ ਇਧਰਲੇ ਪਾਸੇ ਗੱਗੂ ਬੋਹੇਵਾਲ ਦੇ ਨਾਲ, ਗੱਗੂ ਬੋਹੇਵਾਲ ਦੇ ਨਾਲ। ਹੇ ਆ ਯਾਰ ਗਰਾਊਂਡ ਕਲੀਅਰ ਕਰ ਦਿਓ ਯਾਰ, ਗਰਾਊਂਡ ਲਈ ਪਰਿਵਾਰ ਦਾ ਹੀਰਾ ਤੁੰਨ ਕੇ ਜਫਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।